ਆਹ ਪਾਣੀ ਪਾਣੀ ਫਿਰਦਾ ਸਾਰਾ।
ਇਹਨਾਂ ਨੂੰ ਕੋਈ ਦਿੰਦੇ ਸਹਾਇਤਾ ਮੁੜ ਕੇ, ਜਦੋਂ ਆਪਣਾ ਕੋਈ ਪਾਣੀ ਪੂਣੀ ਲਹਿੰਦਾ, ਕੋਈ ਇਹਨਾਂ ਨੂੰ ਸਹਾਇਤਾ ਸਹੂਤਾ ਦਿੰਦੇ ਮਗਰੋਂ ਕੋਈ?
ਕੱਖ ਨਹੀਂ, ਉਹ ਜਿਸ ਤਰ੍ਹਾਂ ਦੇ ਨਾ ਕਦੇ 130 ਦਾ ਚੈੱਕ ਦੇ ਗਏ ਸੀ ਨਰਮੇ ਵਾਲਿਆਂ ਨੂੰ, ਕਿਸੇ ਨੂੰ 150 ਦਾ ਦੇ ਗਏ ਸੀ।
ਅੱਛਾ।
ਸਰਕਾਰ ਟਿੱਚਰਾਂ ਕਰਦੀ ਇਹਨਾਂ ਨੂੰ, ਸਹਾਇਤਾ ਇਹਨਾਂ ਨੂੰ ਵਿਚਾਰਿਆਂ ਨੂੰ ਕੀ ਦਿੱਤੀ ਕਦੇ।
ਸਰਕਾਰਾਂ ਕੋਈ ਮਤਲਬ ਇਹਨਾਂ ਨੂੰ ਕੋਈ ਮੁਆਵਜ਼ਾ ਮੁਆਵਜ਼ਾ ਨਹੀਂ ਦਿੰਦੀ ਸਰਕਾਰ?
ਕੱਖ ਨਹੀਂ ਮਿਲਿਆ।
ਅੱਛਾ।
ਜਿਹੜਾ 23 ਝਾੜ ਆਇਆ ਸੀ, ਉਹਦਾ ਅਜੇ ਤੱਕ ਨਹੀਂ ਮਿਲਿਆ ਕੁਛ।
ਅੱਛਾ।
ਹਾਂ।
ਗਾਂਹ ਵੀ ਜਿਹੜਾ ਹੁਣ ਵੀ ਇਹਨਾਂ ਨੂੰ ਆਸ ਕੋਈ ਨਹੀਂ ਗੀ ਸਰਕਾਰ ਤੋਂ ਵੀ।
ਆਹ ਵੇਖੋ, ਮੁੰਡੇ ਆਪਦੇ ਆਪੇ ਸੇਵਾ ਕਰਨ ਡਏ ਬੰਨ੍ਹ ਬੰਨ੍ਹ ਕੇ ਘਰਾਂ ਵਾਲੇ।
ਸੀਰਾਂ ਸਾਰਾਂ ਜਿਹੜੀਆਂ ਮਾਰਦੇ ਹੈ।
ਹਾਂ, ਸਾਰੇ ਇਹਨਾਂ ਦੇ ਵਿਚਾਰਿਆਂ ਦੇ ਬਹੁਤ ਬੁਰਾ ਹਾਲ ਹੋਇਆ ਪਿਆ ਸਾਰੇ। ਆ ਇੱਥੇ ਇਹਨਾਂ ਵਿਚਾਰਿਆਂ ਸੈਲਰ ਲਾਇਆ ਜੀ ਉਹਨਾਂ ਨੇ।
ਸਾਰੇ ਭਰਾਵਾਂ ਨੂੰ ਬੇਨਤੀ ਆ, ਪਾਣੀ ਬਹੁਤ ਜ਼ਿਆਦਾ ਹੈ। ਕੁਛ ਅੱਗੇ ਨੂੰ ਸਮਾਂ ਥੋੜ੍ਹਾ ਜਿਹਾ ਬਦਲਿਆ ਹੈ, ਕੁਛ ਪਾਣੀ ਲੱਥਾ ਹੈ ਥੋੜ੍ਹਾ ਜਿਹਾ। ਹੁਣ ਆਹ ਗਿੱਦੜਵਿੰਡੀ ਵਾਲੀ ਜਿਹੜੀ ਇਹ ਲਾਈਨ ਆਪਣੇ ਦੀ ਟ੍ਰੇਨ ਦੀ, ਇਹਦੇ ਤੇ ਵੀ ਲੋਕ ਵੇਖਣ ਡਏ ਆ ਸਾਰੇ। ਬਹੁਤ ਹੀ ਮੰਦੇ ਹਾਲਤ ਹੋਏ ਪਏ ਆ ਲੋਕਾਂ ਦੇ, ਬਹੁਤ ਜ਼ਿਆਦਾ ਲੋਕਾਂ ਦੀ ਫਸਲ ਬਰਬਾਦ ਹੋ ਗਈ ਆ, ਲੋਕਾਂ ਦੇ ਘਰ ਢਹਿ ਗਏ ਆ, ਲੋਕਾਂ ਦਾ ਕੁਛ ਨਹੀਂ ਰਿਹਾ। ਬਹੁਤ ਜ਼ਿਆਦੀਆਂ ਆਵਾਜ਼ਾਂ ਆਉਣ ਡਈਆਂ ਏ। ਪੁਲ ਦੇ ਨਾਲ ਬੂਟੀ ਲੱਗੀ ਹੋਈ ਆ, ਪ੍ਰਸ਼ਾਸਨ ਨੂੰ ਕੋਈ ਨਹੀਂ, ਕੁੰਭ ਦੀ ਨੀਂਦ ਸੁੱਤਾ ਪਿਆ ਪ੍ਰਸ਼ਾਸਨ। ਥੱਲੇ ਸਾਰਾ ਜਿਹੜਾ ਉਹ ਬੂਟੀ ਦੇ ਨਾਲ ਪੁਲ ਜਿਹੜਾ ਢੱਕਿਆ ਹੋਇਆ, ਪਿੱਛੇ ਡਾਬ ਲੱਗਦੀ ਪਈ ਆ ਸਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਬਾਬੇ ਨਾਨਕ ਵਾਲੀ ਵੇਈਂ ਆ ਜੀ, ਜਿਹਦੇ ਵਿੱਚ ਗੁਰੂ ਨਾਨਕ ਦੇਵ ਜੀ ਨੇ ਚੁੱਭੀ ਮਾਰ ਕੇ 3 ਦਿਨ ਦੀ ਤਰ੍ਹਾਂ ਅਸਤ ਘਾਟ ਗਏ ਸੀ। ਉੱਥੇ 3 ਦਿਨ ਦੀ ਤਰ੍ਹਾਂ ਮੂਲ ਮੰਤਰ ਦਾ ਜਾਪ ਕੀਤਾ। ਇਹ ਗੁਰਦੁਆਰਾ ਹੈ ਜੋ ਮਾਲਕ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦਾ। ਇਹ ਵੇਈਂ ਦੇ ਵਿੱਚ ਪਾਣੀ ਇੰਨਾ ਚੜ੍ਹਿਆ ਹੋਇਆ ਹੈ ਜੋ ਕਿ ਬਹੁਤ ਜ਼ਿਆਦਾ ਪਾਣੀ ਚੜ੍ਹਿਆ ਹੋਇਆ ਹੈ। ਬਾਕੀ ਮੀਂਹ ਪੈ ਰਿਹਾ ਹੈ ਫੇਰ ਜ਼ੋਰ ਸ਼ੋਰਾਂ ਨਾਲ। ਮਾਲਕ ਕਿਰਪਾ ਕਰੇ, ਸੱਚੇ ਪਾਤਸ਼ਾਹ ਬਖਸ਼ਿਸ਼ ਕਰੇ, ਮਾਲਕ ਸੱਚੇ ਪਾਤਸ਼ਾਹ ਇਹਨੂੰ ਟਾਲ ਦਵੇ, ਮਾਲਕ ਸੱਚੇ ਪਾਤਸ਼ਾਹ ਕਿਰਪਾ ਕਰੇ। ਗੁਰੂ ਨਾਨਕ ਦੇਵ ਜੀ ਦੀ ਨਗਰੀ ਦੇ ਵਿੱਚ ਆਏ ਹਾਂ, ਮਾਲਕ ਸੱਚੇ ਪਾਤਸ਼ਾਹ ਕਿਰਪਾ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
45 ਉਹੀ।
ਹੋਰ ਇਹਨਾਂ ਕੀ ਕਰਨਾ?
ਆਹੋ। ਹਾਂ, ਇਹਦਾ ਤਾਂ ਘੜਕੇ ਤੋਂ ਤਾਂਹ ਨੂੰ ਕਰਮੂ ਵਾਲਾ ਕੀ, ਕਰਮੂ ਵਾਲਾ ਥੱਲੇ।
ਹੈਂ?
ਕਰਮੂ ਵਾਲਾ ਥੱਲੇ ਚਲੇ ਗਿਆ, ਇੱਧਰ ਨੂੰ ਜਿਹੜਾ ਪੈਂਦਾ।
ਆਹੋ।
ਗੋਇੰਦਵਾਲ ਤੋਂ ਗਾਂਹ। ਧੁੰਦਾ, ਧੁੰਦਾ, ਇੱਧਰ ਮੁੰਡਾ ਪਿੰਡ।
ਅੱਛਾ।
ਸਾਰੇ ਜੌਹਲ ਭੈਲ।
ਇਹ ਤਾਂਹ ਨੂੰ ਚਲੇ ਜਾਂਦੇ ਉੱਧਰ ਨੂੰ, ਉੱਪਰ ਨੂੰ?
ਇਹ ਸਾਰੇ ਜੌਹਲ ਭੈਲ, ਧੁੰਦਾ ਇੱਧਰ ਨੂੰ ਚੱਲ ਜਾਂਦਾ।
ਅੱਛਾ, ਅੱਛਾ, ਅੱਛਾ।
ਗੋਇੰਦਵਾਲ ਵਾਲੀ ਸਾਈਡ ਨੂੰ।
ਠੀਕ ਆ।
ਘੜਕਾ। ਅੱਛਾ। ਕਰਮੂ ਵਾਲਾ ਇੱਧਰ ਨੂੰ ਆ, ਥਾਂ ਨੂੰ ਚਲੇ ਜਾਂਦੇ ਇੱਧਰ।